ਨੈਸ਼ਨਲ ਹਾਈਵੇ ਚਹੇੜੂ ਬਰਗਰ ਕਿੰਗ ਲਾਗੇ ਲੀਓ ਪੰਪ ਦੇ ਬਿਲਕੁਲ ਸਾਹਮਣੇ ਦੇਖੋ ਕਿਸ ਤਰ੍ਹਾਂ ਪੈ ਗਈਆਂ ਤੇਜ਼ ਰਫ਼ਤਾਰ ਕਾਰ ਦੀਆਂ ਪਲਟੀਆਂ ਤੇ ਕਾਰ ਚਾਲਕ ਬਚਿਆ ਵਾਲ-ਬਾਲ। ਮੌਕੇ ਤੇ ਪੁੱਜੀ ਸੜਕ ਸੁਰੱਖਿਆ ਫੋਰਸ ਦੀ ਹਾਈਵੇ ਪੁਲਿਸ ਟੀਮ ਅਤੇ ਟ੍ਰੈਫਿਕ ਵਿੱਚ ਪੈਂਦੇ ਵਿਘਨ ਨੂੰ ਕੀਤਾ ਦੂਰ ਤੇ ਮੁੜ ਤੋਂ ਆਵਾਜਾਈ ਕੀਤੀ ਮੁਹੱਈਆ। ਪਲਟੀ ਹੋਈ ਗੱਡੀ ਦੇ ਇਹ ਦ੍ਰਿਸ਼ ਦੇਖ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ ਕਿ ਕਿਸ ਤਰ੍ਹਾਂ ਬਚ ਗਿਆ ਇਹ ਕਾਰ ਚਾਲਕ। ਹਾਦਸੇ ਦਾ ਕਾਰਨ ਕਾਰ ਚਾਲਕ ਦੀ ਝੋਕ ਲੱਗਣਾ ਦੱਸਿਆ ਜਾ ਰਿਹਾ ਹੈ। ਦੇਖੋ ਇਸ ਮੌਕੇ ਕੀ ਕਹਿ ਰਹੇ ਹਨ highway police incharge A S I Makhan Singh. AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਪੂਰੀ ਰਿਪੋਰਟ। ਸਰ, ਐਕਸੀਡੈਂਟ ਦਾ ਗੱਡੀ ਪਲਟੀ ਹੈ।
ਇਹ ਸਰ, ਸਾਨੂੰ ਇੱਕ ਮੁਨਸ਼ੀ ਦਾ ਫੋਨ ਆਇਆ ਚਹੇੜੂ ਵਾਲੇ ਦਾ।
ਅੱਛਾ।
ਨੌ ਵਜੇ ਕੁਛ ਮਿੰਟ ਤੋਂ ਚਾਲੀ ਪੰਤਾਲੀ ਮਿੰਟ ਤੇ ਆਇਆ ਸੀ, ਮੌਕੇ ਤੇ ਪਹੁੰਚੇ ਹਾਂ। ਇਹ ਇੰਸਪੈਕਟਰ ਸਾਹਿਬ ਨੇ ਆਪਣੇ ਲੁਧਿਆਣੇ ਲੱਗੇ ਨੇ, ਸਾਂਝ ਕੇਂਦਰ ਦੇ ਵਿੱਚ ਲੱਗੇ ਨੇ।
ਅੱਛਾ ਜੀ।
ਲੁਧਿਆਣਾ ਲੁਧਿਆਣਾ ਤੋਂ ਇਹ ਜਾ ਰਹੇ ਸੀ ਜਲੰਧਰ ਸਾਈਡ ਨੂੰ। ਕੋਈ ਦਵਾਈ ਦੂਈ ਇਹਨਾਂ ਲੈਣ ਜਾਣਾ ਸੀਗਾ, ਕੋਈ ਦਵਾਈ ਇਹਨਾਂ ਕੋਲ ਗਲਤ ਖਾਧੀ ਗਈ ਆ।
ਅੱਛਾ ਜੀ।
ਉਹ ਕੋਈ ਜਿਹੜੀ ਨੀਂਦ ਵਾਲੀ, ਕੋਈ ਰੈਸਟ ਵਾਲੀ ਦਵਾਈ ਸੀਗੀ, ਉਹ ਇਹਨਾਂ ਨੇ ਖਾ ਲਈ ਹੈ ਭੁਲੇਖੇ ਨਾਲ, ਜਿਸ ਕਾਰਨ ਨੀਂਦ ਆਈ ਹੈ। ਨੀਂਦ ਦੇ ਨਾਲ ਫੁੱਟਰਸ ਨਾਲ ਗੱਡੀ ਟਕਰਾ ਕੇ ਤੇ ਗੱਡੀ ਦੋ ਪਲਟੀਆਂ ਪੈ ਗਈਆਂ, ਵਿੱਚੋਂ ਇਹਨੂੰ ਕੱਢ ਲਿਆ, ਬਚਾਅ ਹੋ ਗਿਆ, ਸੱਟ ਫੇਟ ਤੋਂ ਬਚ ਗਿਆ।
ਸਰ, ਇਹ ਇਕੱਲੇ ਸੀਗੇ ਗੱਡੀ ਵਿੱਚ?
ਕੱਲੇ ਕੱਲੇ ਸੀਗੇ ਇੰਸਪੈਕਟਰ ਸਾਹਿਬ, ਜਲੰਧਰ ਨੂੰ ਜਾ ਰਹੇ ਸੀ।
ਸੱਟ ਚੋਟ ਤਾਂ ਨੀ ਲੱਗੀ ਇਹਨਾਂ ਨੂੰ?
ਲਿਓ ਪੰਪ ਤੇ ਲੱਗੀ, ਸੱਟ ਫੁੱਟ ਕੋਈ ਨਹੀਂ ਲੱਗੀ।
ਅੱਛਾ ਜੀ।
ਬਿਲਕੁਲ ਓਕੇ।
ਮਸ਼ੀਨਰੀ ਦਾ ਕਿੰਨਾ ਕੁ ਨੁਕਸਾਨ ਹੋਇਆ?
ਮਸ਼ੀਨਰੀ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਟੁੱਟ ਗਈ ਹੈ, ਬਾਰੀਆਂ ਬੁਰੀਆਂ ਵੀ ਟੁੱਟਰਸ ਹੋ ਗਈਆਂ, ਛੱਤ ਵੀ ਟੁੱਟਰਸ ਹੋ ਗਿਆ। ਫੁੱਟਰਸ ਨੂੰ ਵੱਜੀ ਹੈ, ਫੁੱਟਰਸ ਤੇ ਟਕਰਾ ਕੇ ਪਲਟੀਆਂ ਪਈਆਂ ਦੋ। ਬਾਕੀ ਮੌਕੇ ਤੇ ਪਹੁੰਚੇ ਸਾਡੀ ਐਸਐਸਐਫ ਟੀਮ ਜਿਹੜੀ ਆ ਮੌਕੇ ਤੇ ਪਹੁੰਚੀ ਹੈ ਨਾ, ਜੱਦੋ ਜਹਿਦ ਮੁਸ਼ੱਕਤ ਕਰਕੇ ਸ਼ੀਸ਼ੇ ਤੋੜ ਕੇ ਇਹਨੂੰ ਬਾਹਰ ਕੱਢਿਆ ਗਿਆ।
ਸਰ, ਜਦੋਂ ਐਕਸੀਡੈਂਟ ਦੀ ਤੁਹਾਨੂੰ ਸੂਚਨਾ ਮਿਲੀ, ਤੁਸੀਂ ਕਿੰਨੇ ਚਿਰ ਬਾਅਦ ਇੱਥੇ ਪਹੁੰਚ ਗਏ ਸੀ?
ਸਰ, ਦੋ ਮਿੰਟ ਦੇ ਵਿੱਚ ਪਹੁੰਚੇ ਜੀ। ਸਾ- ਸਾਡਾ ਜਿਹੜਾ ਨਾ ਇੱਕ ਇਲੈਕਸ਼ਨ ਦੌਰਾਨ ਇੱਕ ਡੀਜੀਪੀ ਸਾਹਿਬ ਦੇ ਹੁਕਮ ਨੇ, ਅਫਸਰਾਂ ਦੇ ਹੁਕਮ ਨੇ, ਰੋਡ ਦੇ ਉੱਤੇ ਚੌਵੀ ਘੰਟੇ ਘੁੰਮਦੇ ਰਹੋ।
ਹਾਂਜੀ।
ਅਸੀਂ ਰੋਡ ਤੇ ਹੀ ਆ, ਰੋਡ ਦੇ ਉੱਤੇ ਹੀ ਮੌਕੇ ਤੇ ਪਹੁੰਚੇ ਲਿਓ ਪੰਪ ਆ ਨਜ਼ਦੀਕ।
ਕੋਈ ਟ੍ਰੈਫਿਕ ਵਿੱਚ ਜ਼ਿਆਦਾ ਵਿਘਨ ਤਾਂ ਨਹੀਂ ਪਿਆ?
ਨਹੀਂ ਜੀ, ਬਿਲਕੁਲ ਓਕੇ ਆ, ਟ੍ਰੈਫਿਕ ਬਿਲਕੁਲ ਚੱਲ ਰਹੀ ਹੈ, ਚਲਾਤੀ ਹੈ ਟ੍ਰੈਫਿਕ, ਪਿਆ ਸੀਗਾ ਲੇਕਿਨ ਚਲਾਤੀ ਸੀ।
ਜਿੱਥੇ ਗੱਡੀ ਪਈ ਹੈ ਇੱਥੇ ਸੀ ਜਾਂ ਤੁਸੀਂ ਸਾਈਡ ਤੇ ਕਰਵਾਈ ਹੈ?
ਨਹੀਂ ਜੀ, ਇਹ ਇੱਥੋਂ ਇੱਥੋਂ ਸੀ, ਅੱਗੇ ਜਾ ਕੇ ਵੱਜੀ ਹੈ ਗੱਡੀ, ਥੋੜੀ ਸਾਈਡ ਤੇ ਹੋ ਗਈ ਹੈ।
ਜੀ, ਗੱਡੀ ਸਲਿੱਪ ਰੋਡ ਤੇ ਸੀ ਜਾਂ ਹਾਈਵੇ ਤੇ ਸੀ ਇਹ?
ਸਲਿੱਪ ਤੇ ਇਹ ਹੁਣ ਥੋੜੀ ਹਾਈਵੇ ਤੇ ਥੋੜਾ ਹੈ, ਹੁਣ ਚੁਕਵਾ ਦੇ ਲੱਗੇ ਸੀ, ਦਸ ਮਿੰਟ ਤੋਂ ਪਹਿਲਾਂ ਪਹਿਲਾਂ ਚੁਕਾਉਣ ਲੱਗੇ, ਗੱਡੀ ਆ ਰਹੀ ਰਿਕਵਰੀ ਵੈਨ, ਉਹ ਲੈ ਕੇ ਜਾਏਗੀ।
ਸਰ, ਇਹ ਦੱਸੋ ਕਿ ਸੜਕ ਸੁਰੱਖਿਆ ਫੋਰਸ ਜਿਹੜੀ ਆ ਹੋਰ ਕਿਸ ਕਿਸ ਤਰ੍ਹਾਂ ਤੁਸੀਂ ਅਸੀਂ ਅੱਜ ਦੇਖਿਆ ਮੌ- ਮੌਕੇ ਤੇ।
ਪੁਲਿਸ ਵੇਖੋ ਜੀ, ਚੌਵੀ ਘੰਟੇ ਤਤਪਰ ਜਿਹੜੀ ਹੈ ਸੜਕ ਦੇ ਉੱਤੇ ਹੈ, ਹਰ ਬੰਦੇ ਦਾ ਸਾਥ ਦਿੰਦੀ ਹੈ, ਐਕਸੀਡੈਂਟ ਦਾ ਦਿੰਦੀ ਹੈ। ਜੇ ਕੋਈ ਕੋਈ ਡੈਥ ਕੇਸ ਜਾਂ ਕੋਈ ਛਡਾਈ ਮਿਲ ਜਾਂਦਾ, ਉਹਨੂੰ ਚੁੱਕ ਕੇ ਗੱਡੀ ਸਾਈਡ ਤੇ ਕਰਨਾ ਪੈਂਦਾ। ਸਾਰਿਆਂ ਦੀ ਸਹੂਲਤ ਲਈ ਮੁੱਖ ਮੰਤਰੀ ਸਾਡੇ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੀ ਰਹਿਨਮਾਈ ਹੇਠ ਇਹ ਗੱਡੀ ਚੱਲਦੀ ਹੈ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਨਾਲ ਹੀ ਗੱਡੀ ਚੱਲ ਰਹੀ ਹੈ, ਜੋ ਰੋਡ ਤੇ ਚੌਵੀ ਘੰਟੇ ਤਤਪਰ ਰਹਿੰਦੀ ਆ। ਸਾਡੇ ਜਵਾਨ ਜਿਹੜੇ ਨੇ, ਤਿੰਨ ਜਵਾਨ, ਇੱਕ ਥਾਣੇਦਾਰ ਇੰਚਾਰਜ ਏਐਸਆਈ ਮੱਖਣ ਸਿੰਘ ਹਾਈਵੇ ਤੇ ਇੰਚਾਰਜ ਹਾਜ਼ਰ ਰਹਿੰਦੇ।
ਗੱਲਬਾਤ ਕਰਨ ਲਈ ਧੰਨਵਾਦ।